ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਕਰਦੇ ਹਾਂ ਚੈਨਲ Weather Updates Today ਤੇ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ, ਜਿਹਦੇ ਵਿੱਚ ਆਪਾਂ ਤੁਹਾਨੂੰ ਫਿਲਹਾਲ ਤਾਂ ਜਿਹੜੀ ਜਾਣਕਾਰੀ ਹੈ ਉਹ 30 ਸਤੰਬਰ ਤੋਂ ਲੈ ਕੇ 8 ਅਕਤੂਬਰ ਤੱਕ ਦੀ ਦੇਵਾਂਗੇ, ਕਿਉਂਕਿ ਦੋ ਸਿਸਟਮ ਲਗਾਤਾਰ ਇੱਕ ਤੋਂ ਬਾਅਦ ਇੱਕ ਪੰਜਾਬ ਵੱਲ ਕੂਚ ਕਰ ਰਹੇ ਨੇ। ਦੇਖ ਸਕਦੇ ਹੋ, ਇੱਕ ਬੰਗਾਲ ਦੀ ਖਾੜੀ ਦੇ ਇਸ ਪਾਸੇ ਸਿਸਟਮ ਬਣਿਆ ਹੋਇਆ ਜੀ, ਜਿਹੜਾ ਕਿ ਮਿਆਂਮਾਰ ਅਤੇ ਵੀਅਤਨਾਮ ਦੇ ਨੇੜੇ ਤੇੜੇ ਹੈ, ਤੇ ਇੱਕ ਅਰਬ ਸਾਗਰ ਦੇ ਨੇੜੇ ਤੇੜੇ ਸਿਸਟਮ ਬਣਿਆ ਹੋਇਆ, ਜਿਸ ਦੇ ਕਾਰਨ ਇਹ ਦੋ ਸਿਸਟਮ ਲਗਾਤਾਰ ਜਿਹੜੇ ਨੇ ਕਿਤੇ ਨਾ ਕਿਤੇ ਪੰਜਾਬ ਵੱਲ ਕੂਚ ਕਰਦੇ ਹੋਏ ਦਿਖਾਈ ਦੇ ਰਹੇ ਨੇ ਜਾਂ ਫਿਰ ਉੱਤਰੀ ਭਾਰਤ ਵੱਲ ਕੂਚ ਕਰਦੇ ਹੋਏ ਦਿਖਾਈ ਦੇਣਗੇ, ਜਿਨ੍ਹਾਂ ਵਿੱਚ 5 ਅਕਤੂਬਰ ਤੋਂ ਲੈ ਕੇ 8 ਅਕਤੂਬਰ ਦੇ ਵਿੱਚ ਭਾਰੀ ਮੀਂਹ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਅਗਰ ਆਪਾਂ ਜ਼ੂਮ ਕਰਕੇ ਦੇਖੀਏ ਤਾਂ ਇਹ ਇਲਾਕੇ ਉਹ ਨੇ ਜਿਨ੍ਹਾਂ ਵਿੱਚ ਫਿਲਹਾਲ ਸਿਸਟਮ ਬਣਿਆ ਹੋਇਆ ਜੀ, ਜਿਹਦੇ ਵਿੱਚ ਪੱਛਮੀ ਯੂਪੀ ਹੋ ਗਈ, ਉੱਤਰਾਖੰਡ ਹੋ ਗਿਆ, ਦੱਖਣੀ ਹਰਿਆਣਾ, ਦਿੱਲੀ ਅਤੇ ਰਾਜਸਥਾਨ ਦੇ ਬਹੁਤ ਸਾਰੇ ਇਲਾਕੇ ਵਿੱਚ ਇਹ ਸਿਸਟਮ ਪਹੁੰਚਿਆ ਹੋਇਆ। ਪੰਜਾਬ ਦੇ ਵਿੱਚ ਇਸ ਦੀ ਆਉਣ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ। ਪੰਜਾਬ ਦਾ ਮੌਸਮ ਠੀਕ ਹੈ। ਪੰਜਾਬ ਦੇ ਹੇਠਲੇ ਪਾਸੇ, ਜਾਣੀ ਕਿ ਥੋੜ੍ਹਾ ਬਹੁਤ ਆਪਾਂ ਗੱਲ ਕਰੀਏ ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਦੇ ਕੁਛ ਕੁ ਇਲਾਕਿਆਂ ਦੇ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਬਾਅਦ ਦੁਪਹਿਰ ਬੱਦਲਵਾਈ ਹੋ ਸਕਦੀ ਹੈ, ਪਰ ਤਕੜੀ ਕਾਰਵਾਈ ਨਹੀਂ ਦਿਖਾਈ ਦੇ ਰਹੀ। ਫਿਲਹਾਲ ਕੜਾਕੇ ਦੀ ਧੁੱਪ ਪੰਜਾਬ ਦੇ ਉੱਪਰ ਪੈ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਅਸੀਂ ਤੁਹਾਨੂੰ ਮੌਨਸੂਨ ਦਿਖਾਉਂਦੇ ਹਾਂ ਕਿ ਮੌਨਸੂਨ ਕਿੱਥੇ ਕਿੱਥੇ, ਕਿਹੜੇ ਕਿਹੜੇ ਇਲਾਕੇ ਵਿੱਚੋਂ ਖਤਮ ਹੋ ਚੁੱਕਿਆ ਹੈ ਜੀ। ਤਾਂ ਮੌਨਸੂਨ ਤੁਸੀਂ ਦੇਖ ਸਕਦੇ ਹੋ ਕਿ ਇਹ ਇਲਾਕੇ ਜਿਹੜੇ ਨੇ, ਜਿਹੜੇ ਵਾਈਟ ਕਲਰ ਦੇ ਇਲਾਕੇ ਨੇ, ਇਹਨਾਂ ਵਿੱਚੋਂ ਮੌਨਸੂਨ ਖਤਮ ਹੋ ਚੁੱਕਿਆ, ਜਿਨ੍ਹਾਂ ਵਿੱਚ ਮੇਨ ਤੌਰ ਤੇ ਸਾਡਾ ਲੇਹ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ, ਹਿਮਾਚਲ, ਉੱਤਰਾਖੰਡ, ਪੰਜਾਬ, ਹਰਿਆਣਾ, ਦਿੱਲੀ, ਪੱਛਮੀ ਯੂਪੀ, ਰਾਜਸਥਾਨ, ਗੁਜਰਾਤ ਦਾ ਬਹੁਤ ਸਾਰਾ ਇਲਾਕਾ ਤੇ ਐਮਪੀ ਦਾ ਪੱਛਮੀ ਇਲਾਕਾ, ਜਿਹਦੇ ਵਿੱਚੋਂ ਮੌਨਸੂਨ ਜਿਹੜਾ ਹੈ ਉਹ ਲਗਭਗ ਖਤਮ ਹੋ ਚੁੱਕਿਆ ਜੀ। ਹੁਣ ਅਗਰ ਅਸੀਂ ਮੀਂਹ ਦੀ ਗੱਲ ਕਰੀਏ ਤਾਂ ਮੀਂਹ ਦੇ ਹਿਸਾਬ ਨਾਲ ਅਗਰ ਦੇਖਿਆ ਜਾਵੇ ਤਾਂ ਹਾਲਾਤ ਜਿਹੜੇ ਨੇ ਉਹ ਮੇਨ ਜਿਹੜੇ ਸਿਸਟਮ ਬਣ ਰਹੇ ਨੇ ਉਹ ਇਹ ਤਰੀਕੇ ਦੇ ਸਿਸਟਮ ਨੇ, ਜਿਨ੍ਹਾਂ ਨਾਲ ਇਹ ਇਲਾਕਾ ਜਿਹੜਾ ਹੈ ਹੁਣ ਉਹ ਜਲਦੀ ਹੀ ਜਲਦੀ ਪੰਜਾਬ ਵੱਲ, ਯਾਨੀ ਕਿ ਉੱਤਰੀ ਭਾਰਤ ਵੱਲ ਕੂਚ ਕਰਨ ਗਿਆ। ਇਹ ਸਿਸਟਮ ਜਿਹੜਾ ਲਗਭਗ ਆਪਾਂ ਗੱਲ ਕਰੀਏ ਤਾਂ 3 ਤਰੀਕ ਦੇ ਨੇੜੇ ਤੇੜੇ ਇਹ ਸਿਸਟਮ ਜਿਹੜਾ ਹੈ ਉਹ ਬਹੁਤ ਹੱਦ ਤੱਕ ਐਮਪੀ, ਯੂਪੀ, ਬਿਹਾਰ, ਝਾਰਖੰਡ, ਛੱਤੀਸਗੜ੍ਹ ਇਹਨਾਂ ਨੂੰ ਕ੍ਰੋਸ ਕਰ ਜਾਵੇਗਾ ਤੇ 4 ਤਰੀਕ ਦੇ ਨੇੜੇ ਤੇੜੇ ਇਹ ਚੱਕਰਵਾਤੀ ਤੂਫਾਨ ਦੇ ਰੂਪ ਦੇ ਵਿੱਚ ਇਸ ਤਰੀਕੇ ਨਾਲ ਘੁੰਮਦਾ ਹੋਇਆ ਪੰਜਾਬ ਵੱਲ ਕੂਚ ਕਰੇਗਾ, ਜਿਹਦੇ ਨਾਲ 4 ਤਰੀਕ ਨੂੰ ਬਹੁਤ ਸਾਰੀ ਉਮੀਦ ਹੈ ਕਿ ਰਾਜਸਥਾਨ, ਹਰਿਆਣਾ, ਹਿਮਾਚਲ ਅਤੇ ਉੱਤਰੀ ਪੰਜਾਬ, ਜਾਣੀ ਕਿ ਪਠਾਨਕੋਟ, ਹੁਸ਼ਿਆਰਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਇਹਨਾਂ ਵਿੱਚ ਇਸ ਤੋਂ ਅਸਰ ਸ਼ੁਰੂ ਹੁੰਦਾ ਦਿਖਾਈ ਦੇਵੇਗਾ। ਅਤੇ 4 ਤਰੀਕ ਸ਼ਾਮ ਤੋਂ ਲੈ ਕੇ 5, 6, 7 ਇਹ ਜਿਹੜੇ ਉਹ ਮੇਨ ਮੇਜਰ ਦਿਨ ਨੇ ਜਿਨ੍ਹਾਂ ਦੇ ਵਿੱਚ ਭਾਰੀ ਮੀਂਹ, ਗੜੇਮਾਰੀ, ਤੇਜ਼ ਹਨੇਰੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੂਗੀ। ਤੁਹਾਨੂੰ ਕੋਈ ਡਰਾ ਨਹੀਂ ਰਹੇ, ਸੁਚੇਤ ਕਰ ਰਹੇ ਹਾਂ। ਅੱਗੇ ਵੀ ਪਹਿਲਾਂ ਵੀ ਇਸ ਤਰੀਕੇ ਨਾਲ ਹੋਇਆ ਹੈ ਕਿ ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਵੀ ਮੌਨਸੂਨ ਐਗਜ਼ਿਟ ਲੈਂਦਾ ਹੈ, ਉਸ ਤੋਂ ਪਹਿਲਾਂ ਇੱਕ ਅੱਧਾ ਸਿਸਟਮ ਅਜਿਹਾ ਆਉਂਦਾ ਹੀ ਹੈ। ਪਰ ਜਿਹੜਾ ਇਹ ਸਿਸਟਮ ਹੈ ਕਿਤੇ ਨਾ ਕਿਤੇ ਖਤਰਨਾਕ ਹੈ, ਗੜੇਮਾਰੀ, ਤੇਜ਼ ਹਨੇਰੀ ਫਸਲਾਂ ਦਾ ਨੁਕਸਾਨ ਕਰ ਸਕਦੀ ਹੈ, ਕਿਉਂਕਿ ਝੋਨੇ ਦੀ ਫਸਲ ਬਹੁਤ ਜਗ੍ਹਾ ਪੱਕ ਕੇ ਤਿਆਰ ਹੋ ਚੁੱਕੀ ਹੈ ਅਤੇ ਬਹੁਤ ਜਗ੍ਹਾ ਕਟਾਈ ਦਾ ਕੰਮ ਸ਼ੁਰੂ ਹੋ ਚੁੱਕਿਆ, ਠੀਕ ਹੈ ਜੀ। ਅਤੇ ਲਗਭਗ ਫਸਲ ਜਿਹੜੀ ਹੈ ਉਹ ਮੰਡੀਆਂ ਦੇ ਵਿੱਚ ਪਹੁੰਚ ਰਹੀ ਹੈ। ਪਰ ਹੁਣ ਦਿੱਕਤ ਕੀ ਆ ਰਹੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਮੇਜਰ ਫਸਲ ਤਾਂ ਲਗਭਗ ਕੱਟ ਕੇ ਮੰਡੀਆਂ ਵਿੱਚ ਪਹੁੰਚ ਜਾਂਦੀ ਹੈ, ਪਰ ਜਿਹੜੀ ਫਸਲ ਲੇਟ ਬਿਜਾਈ ਹੁੰਦੀ ਹੈ, ਜਿਹਨਾਂ ਵਿੱਚ ਖਾਸ ਤੌਰ 'ਤੇ ਸਾਡੇ ਇਲਾਕੇ ਦੇ ਵਿੱਚ ਅਗਰ ਗੱਲ ਕਰੀਏ ਤਾਂ ਬਹੁਤ ਇਲਾਕੇ ਅਜਿਹੇ ਨੇ ਜਿਹਨਾਂ ਵਿੱਚ ਫਸਲ ਦੀ ਬਿਜਾਈ ਲੇਟ ਹੁੰਦੀ ਹੈ ਅਤੇ ਥੋੜ੍ਹਾ ਜਿਹਾ ਉਹਦਾ ਨੁਕਸਾਨ ਜਿਹੜਾ ਹੋ ਸਕਦਾ ਹੈ, ਕਿਉਂਕਿ ਫਸਲ ਜਿਹੜੀ ਪੱਕ ਕੇ ਤਿਆਰ ਹੋਣ ਨੂੰ, ਝੋਨੇ ਦੀ ਫਸਲ ਹੈ, ਉਹ ਆਖਰੀ ਦਿਨਾਂ ਵਿੱਚ ਅਚਾਨਕ ਪੱਕ ਜਾਂਦੀ ਹੈ। ਅਤੇ ਮੌਸਮ ਬੇਸ਼ੱਕ ਗਰਮੀ ਵਾਲਾ ਹੋਇਆ ਪਿਆ, ਦਿਨ ਦੇ ਟੈਂਪਰੇਚਰ 35 ਡਿਗਰੀ ਦੇ ਨੇੜੇ ਤੇੜੇ ਚੱਲ ਰਹੇ ਨੇ, ਰਾਤ ਦੇ ਟੈਂਪਰੇਚਰ 25 ਡਿਗਰੀ ਦੇ ਨੇੜੇ ਤੇੜੇ ਚੱਲ ਰਹੇ ਨੇ ਅਤੇ 25 ਤੋਂ ਵੀ ਉੱਪਰ ਟੈਂਪਰੇਚਰ ਬਹੁਤ ਸਾਰੇ ਇਲਾਕਿਆਂ 'ਚ ਚੱਲ ਰਿਹਾ। ਪਰ ਹੁਣ 1 ਤਰੀਕ ਤੋਂ ਪੱਛਮੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਨਾਲ ਥੋੜ੍ਹਾ ਜਿਹਾ ਆਪਾਂ ਨੂੰ ਟੈਂਪਰੇਚਰ ਵਿੱਚ ਰਾਹਤ ਆਉਂਦੀ ਦਿਖਾਈ ਦੇਵੇਗੀ। ਅਤੇ ਹੋ ਸਕਦਾ ਜਿਹੜਾ 4 ਤੋਂ ਲੈ ਕੇ 8 ਤਰੀਕ ਤੱਕ ਸਿਸਟਮ ਲੱਗ ਰਿਹਾ, ਇਹਦੇ ਨਾਲ ਦਿਨ ਦਾ ਟੈਂਪਰੇਚਰ ਵੀ 3 ਡਿਗਰੀ ਘੱਟ ਸਕਦਾ ਜੀ, ਰਾਤ ਦਾ ਟੈਂਪਰੇਚਰ ਵੀ 5 ਡਿਗਰੀ ਤੱਕ ਘੱਟ ਸਕਦਾ। ਯਾਨੀ ਕਿ ਹੁਣ ਜਿਹੜੀ ਰਾਤ ਨੂੰ ਜਿਹੜੀ ਗਰਮੀ ਹੈ ਉਹ 25 ਡਿਗਰੀ ਤੋਂ ਉੱਪਰ 27 ਡਿਗਰੀ ਤੱਕ ਚੱਲ ਰਹੇ ਨੇ ਤਾਪਮਾਨ, ਉਹ 22-23 ਡਿਗਰੀ ਤੱਕ ਆ ਜਾਣਗੇ ਅਤੇ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਜਲਦ ਹੀ ਮਿਲਦੀ ਹੋਈ ਦਿਖਾਈ ਦੇ ਸਕਦੀ ਹੈ। ਇਹ ਸੀ ਜੀ ਅਪਡੇਟ 8 ਅਕਤੂਬਰ ਤੱਕ ਦੇ ਮੌਸਮ ਦੀ। ਬਾਕੀ ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਅਗਰ ਪ੍ਰਾਪਤ ਹੁੰਦੀ ਹੈ ਤਾਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਸਾਂਝੀ ਕਰਾਂਗੇ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।